aam aadmi party ਦੇ ਵੱਲੋਂ ਜਿਹੜੀ ਕਾਂਗਰਸ ਹੈ, ਉਸ ਨੂੰ ਬਾਰ-ਬਾਰ ਕਹਿੰਦੇ ਹੈ ਕਿ ਇਹ ਚੋਰ ਨੇ, ਪਰ ਉਹੀ ਚੋਰ ਜਿਹੜੇ ਨੇ ਚੰਡੀਗੜ੍ਹ ਮੇਅਰ ਚੋਣਾਂ ਦੇ ਵਿੱਚ ਸਾਧ ਕਿਵੇਂ ਬਣ ਜਾਂਦੇ ਨੇ?
ਹੀ ਵੱਡਾ ਸਵਾਲ ਖੜਾ ਹੋ ਗਿਆ ਕਾਂਗਰਸ ਪਾਰਟੀ ਵਾਸਤੇ ਵੀ ਔਰ aam aadmi party ਵਾਸਤੇ ਵੀ। ਪੰਜਾਬ 'ਚ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ, ਮੰਤਰੀ, ਸਾਬਕਾ ਸਾਬਕਾ ਐਮਐਲਏ ਜਾਂ ਹੋਰ ਲੀਡਰ, ਉਹ ਚੀਕਾਂ ਮਾਰਦੇ ਕਿ ਸਾਨੂੰ ਭਗਵੰਤ ਮਾਨ ਤੋਂ ਬਚਾਓ, ਸਾਡਾ ਖਹਿੜਾ ਛਡਾਓ, ਸਾਨੂੰ ਲੁਟੇਰੇ, ਸਾਨੂੰ ਚੋਰ, ਸਾਨੂੰ ਭ੍ਰਿਸ਼ਟ ਭ੍ਰਿਸ਼ਟਾਚਾਰੀ ਕਿਹਾ ਜਾ ਰਿਹਾ। ਪੰਜਾਬ ਦੇ ਵਿੱਚ ਕਾਂਗਰਸੀ ਤੁਸੀਂ ਕਹਿੰਦੇ ਕਿ ਸਾਰੇ ਲੁਟੇਰੇ ਨੇ, ਚੋਰ ਨੇ, ਭ੍ਰਿਸ਼ਟ ਨੇ, ਪੰਜਾਬ ਨੂੰ ਲੁੱਟ ਕੇ ਲੈ ਗਏ, ਪੰਜਾਬ ਨੂੰ ਕੁੱਟ ਦਿੱਤਾ, ਪੰਜਾਬ ਨੂੰ ਤਬਾਹ ਕਰ ਦਿੱਤਾ, ਪੰਜਾਬ ਨੂੰ ਕੰਗਲਾ ਕਰ ਦਿੱਤਾ ਸੀ, ਰੰਗਲਾ। ਉਹ ਜਿਹੜੀ ਕਾਂਗਰਸ ਆ ਚੰਡੀਗੜ੍ਹ ਚ ਆ ਕੇ ਸਾਧ ਹੋਏ, ਤੁਸੀਂ ਉਹਨਾਂ ਦੇ ਨਾਲ ਚਾਹ ਦਾ ਕੱਪ ਪੀਂਦੇ, ਫੋਟੋਆਂ ਖਿਚਾਉਂਦੇ, ਇਕੱਠੇ ਧਰਨੇ ਦਿੰਦੇ ਜੇ, ਇਕੱਠੇ ਨਾਅਰੇ ਲਾਉਂਦੇ ਜੇ। ਤੋਂ ਵੱਡਾ ਹੈ ਕਿ ਗੱਠਜੋੜ ਹੋਣਾ ਚਾਹੀਦਾ ਕਿ ਨਹੀਂ? ਇਹ ਗੱਠਜੋੜ ਪਾਕ ਆ ਜਾਂ ਫਿਰ ਨਪਾਕ ਆ? ਪੰਜਾਬ ਦੇ ਕਾਂਗਰਸੀਆਂ ਦੇ ਖਿਲਾਫ ਜਾਂ ਦੇਸ਼ ਦੇ ਕਾਂਗਰਸੀਆਂ ਦੇ ਖਿਲਾਫ, ਚਾਹੇ ਉਹ ਭਗਵੰਤ ਮਾਨ ਸਾਹਿਬ ਆ, ਚਾਹੇ ਕੇਜਰੀਵਾਲ ਸਾਹਿਬ ਆ ਜਾਂ ਹੋਰ ਵੀ ਕੋਈ ਉਹਨਾਂ ਦੇ ਲੀਡਰ ਨੇ, ਉਹ ਕੁਝ ਅਜਿਹੀਆਂ ਗੱਲਾਂ ਕਰਨਗੇ ਜਾਂ ਪੰਜਾਬ 'ਚ ਜਿਹੜੀ ਫੜੋ ਫੜਾਈ ਆ ਬੰਦ ਹੋ ਜਾਏਗੀ। ਭਗਵੰਤ ਮਾਨ ਸਾਹਿਬ ਕਹਿ ਰਹੇ ਕਿ ਅਸੀਂ ਗੱਠਜੋੜ ਨਹੀਂ ਕਰਨਾ, ਜਿਹੜਾ ਮਤਲਬ ਤੇਰਾਂ ਜ਼ੀਰੋ ਕਹਿ ਰਹੇ ਨੇ।
ਤੁਸੀਂ ਵੇਖ ਰਹੇ ਹੋ A B C Punjab ਤੇ ਮੈਂ ਹਾਂ ਗਰਿਮਾ, ਹਾਜ਼ਰਾ ਪ੍ਰੋਗਰਾਮ ਸੋਲਾਂ ਆਨੇ ਸੱਚ ਲੈ ਕੇ, ਜਿਸ ਦੇ ਵਿੱਚ ਅਸੀਂ ਪੰਜਾਬ ਦੇ ਭਖਦੇ ਤੇ ਚਲੰਤ ਮੁੱਦਿਆਂ ਦੇ ਉੱਪਰ ਚਰਚਾ ਕਰਦੇ ਹਾਂ। ਪੰਜਾਬ ਦਾ ਸਭ ਤੋਂ ਜ਼ਿਆਦਾ ਚਰਚਿਤ ਮੁੱਦਾ ਹੈ ਕਿ ਪੰਜਾਬ ਦੀ aam aadmi party ਇਸ ਵੇਲੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। aam aadmi party ਦੇ ਵੱਲੋਂ ਜਿਹੜੀ ਕਾਂਗਰਸ ਹੈ, ਉਸ ਨੂੰ ਬਾਰ-ਬਾਰ ਕਹਿੰਦੇ ਹੈ ਕਿ ਇਹ ਚੋਰ ਨੇ, ਤੇ ਉਹੀ ਜਿਹੜੇ ਕਾਂਗਰਸੀ ਹੈ ਚੰਡੀਗੜ੍ਹ ਦੀ ਮੇਅਰ ਚੋਣਾਂ ਦੇ ਵਿੱਚ ਸਾਧ ਬਣ ਜਾਂਦੇ ਹੈ, ਉੱਥੇ ਹੀ ਗੱਠਜੋੜ ਦੇਖਣ ਨੂੰ ਮਿਲਦਾ ਹੈ। ਤੇ ਦੂਸਰਾ ਮੁੱਦਾ ਹੈ ਕਿ ਬਲਾਤਕਾਰੀ ਬਾਬਾ ਰਾਮ ਰਹੀਮ ਨੂੰ ਇੱਕ ਵਾਰ ਮੁੜ ਤੋਂ ਪੈਰੋਲ ਦੇ ਦਿੱਤੀ ਗਈ ਹੈ, ਪੰਜਾਹ ਦਿਨ ਦੀ ਪੈਰੋਲ ਮਿਲੀ ਹੈ। ਤੀਸਰੇ ਮੁੱਦੇ ਦੀ ਗੱਲ ਕਰ ਲਈਏ ਕਿ ਪੰਜਾਬ ਦਾ ਨਿਵੇਸ਼, ਜਿਸ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਕਈ ਸਵਾਲ ਚੁੱਕੇ ਜਾ ਰਹੇ ਹੈ, ਪੰਜਾਬ ਸਰਕਾਰ ਨੂੰ ਝੂਠਾ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਜਿਹੜੇ ਵੱਡੇ ਵਾਅਦੇ ਕਰ ਰਹੀ ਹੈ ਕਿ ਨਿਵੇਸ਼ ਬਹੁਤ ਜ਼ਿਆਦਾ ਇਸ ਸਾਲ ਪੰਜਾਬ ਦੇ ਵਿੱਚ ਹੋਇਆ ਹੈ, ਪਰ ਉਹ ਕੁਝ ਹੋਰ ਹੀ ਹਕੀਕਤ ਬਿਆਨ ਕਰ ਰਿਹਾ ਹੈ। ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਚਰਚਾ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਮੌਜੂਦ ਨੇ। ਭੁੱਲਰ ਸਾਹਿਬ, ਜਿਹੜਾ ਪਹਿਲਾ ਮੁੱਦੇ ਦੇ ਉੱਪਰ ਅਸੀਂ ਗੱਲਬਾਤ ਕੀਤੀ ਹੈ ਕਿ ਜਿਹੜੇ aam aadmi party ਹੈ ਉਹ ਕਹਿ ਰਹੀ ਹੈ ਪੰਜਾਬ ਦੇ ਵਿੱਚ ਕਿ ਜਿਹੜੇ ਕਾਂਗਰਸੀ ਹੈ ਉਹ ਚੋਰ ਨੇ, ਪਰ ਉਹੀ ਚੋਰ ਜਿਹੜੇ ਨੇ ਚੰਡੀਗੜ੍ਹ ਮੇਅਰ ਚੋਣਾਂ ਦੇ ਵਿੱਚ ਸਾਧ ਕਿਵੇਂ ਬਣ ਜਾਂਦੇ ਨੇ?
ਬਿਲਕੁਲ, ਸਭ ਤੋਂ ਵੱਡੀ ਗੱਲ, ਇਹ ਬਹੁਤ ਹੀ ਵੱਡਾ ਸਵਾਲ ਖੜਾ ਹੋ ਗਿਆ ਕਾਂਗਰਸ ਪਾਰਟੀ ਵਾਸਤੇ ਵੀ ਔਰ aam aadmi party ਵਾਸਤੇ ਵੀ। ਹਾਲਾਂਕਿ ਕਿਉਂਕਿ ਜਿਹੜਾ ਨੈਸ਼ਨਲ ਪੱਧਰ ਤੇ ਇੰਡੀਆ ਗੱਠਜੋੜ ਹੋ ਰਿਹਾ, ਉਸ ਗੱਠਜੋੜ ਦੀਆਂ ਮੀਟਿੰਗਾਂ ਹੋ ਚੁੱਕੀਆਂ, ਕਮੇਟੀਆਂ ਬਣ ਚੁੱਕੀਆਂ, ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਊਗਾ ਕਿ ਗੱਠਜੋੜ ਕਰਕੇ ਕਿਵੇਂ ਨਾ ਕਿਵੇਂ narendra modi ਨੂੰ ਰੋਕਿਆ ਜਾਵੇ, ਉਹਦੀ ਹੈਟ੍ਰਿਕ ਨਾ ਬਣੇ, ਤੀਜੀ ਵਾਰ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਨਾ ਬਣੇ। ਲੇਕਿਨ ਜਿਹੜਾ ਖਾਸ ਕਰਕੇ ਚੰਡੀਗੜ੍ਹ, ਕਿਉਂਕਿ ਚੰਡੀਗੜ੍ਹ ਪੰਜਾਬ ਦੀ ਵੀ ਰਾਜਧਾਨੀ, ਹਰਿਆਣੇ ਦੀ ਵੀ ਰਾਜਧਾਨੀ, ਔਰ ਇੱਥੇ ਬੀਜੇਪੀ ਔਰ ਕਾਂਗਰਸ ਪਾਰਟੀ, aam aadmi party ਦਾ ਲੱਗਾ ਹੋਇਆ ਅੱਡੀ ਚੋਟੀ ਦਾ ਜੋੜ ਕੇ ਜਿਹੜਾ ਨਗਰ ਨਿਗਮ ਦੀ ਮੇਅਰ ਦੀ ਆ, ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ, ਇਹਦੇ 'ਚ ਬੀਜੇਪੀ ਨੂੰ ਬਾਹਰ ਕੱਢਿਆ ਜਾਵੇ। ਹੁਣ ਬੀਜੇਪੀ ਦੀ ਵੀ ਜਿਹੜੀ ਧੱਕੇਸ਼ਾਹੀ ਹੈ, ਬਦਮਾਸ਼ੀ, ਉਹ ਸਾਰੀ ਦੁਨੀਆ ਨੂੰ ਦਿਖੀ ਹੈ। ਲੇਕਿਨ ਸਵਾਲ ਕਿ aam aadmi party ਔਰ ਕਾਂਗਰਸ ਪਾਰਟੀ ਦਾ ਇੱਥੇ ਗੱਠਜੋੜ ਹੋ ਗਿਆ। ਪੰਜਾਬ 'ਚ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ, ਮੰਤਰੀ, ਸਾਬਕਾ ਸਾਬਕਾ ਐਮ ਐਲ ਏ ਜਾਂ ਹੋਰ ਲੀਡਰ, ਉਹ ਚੀਕਾਂ ਮਾਰਦੇ ਕਿ ਸਾਨੂੰ ਭਗਵੰਤ ਮਾਨ ਤੋਂ ਬਚਾਓ, ਸਾਡਾ ਖਹਿੜਾ ਛਡਾਓ, ਸਾਨੂੰ ਲੁਟੇਰੇ, ਸਾਨੂੰ ਚੋਰ, ਸਾਨੂੰ ਭ੍ਰਿਸ਼ਟ ਭ੍ਰਿਸ਼ਟਾਚਾਰੀ ਕਿਹਾ ਜਾ ਰਿਹਾ। ਬਹੁਤ ਸਾਰੇ ਐਮ ਐਲ ਏ ਦੇ ਖਿਲਾਫ ਪਰਚੇ ਦਰਜ ਹੋਏ ਨੇ, ਬਹੁਤ ਸਾਰੇ ਮੰਤਰੀਆਂ ਨੂੰ ਜੇਲ੍ਹ ਜਾਣਾ ਪਿਆ, ਸਾਬਕਾ ਨੂੰ, ਬਹੁਤ ਸਾਰੇ ਸਾਬਕਾ ਐਮ ਐਲ ਏ ਜਾਣਾ ਪਿਆ। ਕਈ ਡਰਦੇ ਮਾਰੇ ਬੀਜੇਪੀ 'ਚ ਚਲ ਗਏ, ਕਈ ਵਾਪਸ ਆ ਗਏ, ਕਈ ਰੁਕੇ ਰਹੇ ਨੇ। ਹੁਣ ਸਵਾਲ ਖੜੇ ਹੁੰਦੇ ਨੇ ਕਿ ਕਾਂਗਰਸ ਪਾਰਟੀ ਤੇ ਕੀ ਹੈ, ਚਾਹੇ ਉਹ ਪੰਜਾਬ ਦੀ ਕਾਂਗਰਸ, ਚਾਹੇ ਉਹ ਹਰਿਆਣੇ ਦੀ ਕਾਂਗਰਸ, ਚਾਹੇ ਉਹ ਚੰਡੀਗੜ੍ਹ ਦੀ ਕਾਂਗਰਸ, ਚਾਹੇ ਉਹ ਨੈਸ਼ਨਲ ਪੱਧਰ ਦੀ ਕਾਂਗਰਸ, ਕਾਂਗਰਸ ਤੇ ਕਾਂਗਰਸ, ਕਾਂਗਰਸ ਦਾ ਬੀਜ ਇੱਕ ਹੀ ਆ। ਹੁਣ ਸਵਾਲ ਇਹ ਹੈ ਕਿ ਪੰਜਾਬ 'ਚ ਤੁਸੀਂ ਫੜੋ ਫੜਾਈ ਕਰ ਰਹੇ ਆ, ਪੰਜਾਬ ਦੇ ਵਿੱਚ ਕਾਂਗਰਸੀ ਤੁਸੀਂ ਕਹਿੰਦੇ ਕਿ ਸਾਰੇ ਲੁਟੇਰੇ ਨੇ, ਚੋਰ ਨੇ, ਭ੍ਰਿਸ਼ਟ ਨੇ, ਪੰਜਾਬ ਨੂੰ ਲੁੱਟ ਕੇ ਲੈ ਗਏ, ਪੰਜਾਬ ਨੂੰ ਕੁੱਟ ਦਿੱਤਾ, ਪੰਜਾਬ ਨੂੰ ਤਬਾਹ ਕਰ ਦਿੱਤਾ, ਪੰਜਾਬ ਨੂੰ ਕੰਗਲਾ ਕਰ ਦਿੱਤਾ ਸੀ, ਰੰਗਲਾ। ਉਹ ਜਿਹੜੀ ਕਾਂਗਰਸ ਆ ਚੰਡੀਗੜ੍ਹ ਚ ਆ ਕੇ ਸਾਧ ਹੋਏ, ਤੁਸੀਂ ਉਹਨਾਂ ਦੇ ਨਾਲ ਚਾਹ ਦਾ ਕੱਪ ਪੀਂਦੇ, ਫੋਟੋਆਂ ਖਿਚਾਉਂਦੇ, ਇਕੱਠੇ ਧਰਨੇ ਦਿੰਦੇ ਜੇ, ਇਕੱਠੇ ਨਾਅਰੇ ਲਾਉਂਦੇ ਜੇ, ਇਕੱਠੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੈਰ ਹਾਜ਼ਰੀ 'ਚ ਜਾ ਕੇ ਆਮ ਆਦਮੀ ਪਾਰਟੀ ਦੇ ਕੌਂਸਲਰ ਔਰ ਕਾਂਗਰਸ ਪਾਰਟੀ ਦੇ ਕੌਂਸਲਰ ਇਕੱਠੇ ਜਾ ਕੇ ਉੱਥੇ ਸੀਐਮ ਦੇ ਘਰ ਜਾ ਕੇ ਮੀਟਿੰਗ ਹੁੰਦੀ ਆ, ਰਾਘਵ ਚੱਢਾ ਸਾਹਿਬ ਲੀਡ ਕਰਦੇ ਨੇ, ਉਹ ਕੱਲ੍ਹ ਉਹ ਬੈਠੇ ਰਹੇ ਨੇ ਨਗਰ ਨਿਗਮ। ਹੁਣ ਸਵਾਲ ਸਾਰੇ ਖੜੇ ਕਰ ਰਹੇ ਹੈਗੇ ਨੇ, ਪੰਜਾਬ ਦੀ ਜਨਤਾ ਵੀ ਖੜੀ ਕਰੀ ਹੈ, ਚੰਡੀਗੜ੍ਹ ਦੀ ਜਨਤਾ ਵੀ ਖੜ ਕਰ ਖੜੀ ਕਰੀ ਹੈ, ਸਵਾਲ ਸ਼੍ਰੋਮਣੀ ਅਕਾਲੀ ਦਲ ਖੜੇ ਕਰ ਰਿਹਾ, ਬੀਜੇਪੀ ਕਰ ਰਹੀ ਹੈ ਕਿ ਆਖਰ ਕੀ ਹੈ। ਇੱਕ ਪਾਸੇ ਤੁਸੀਂ ਕਹਿੰਦੇ ਕਿ ਚੋਰ ਨੇ, ਫਿਰ ਸਾਧ ਕਿਵੇਂ ਹੋ ਸਕਦੇ ਨੇ? ਇਹ ਹੁਣ ਸਵਾਲ ਸਭ ਤੋਂ ਵੱਡਾ ਹੈ ਕਿ ਗੱਠਜੋੜ ਹੋਣਾ ਚਾਹੀਦਾ ਕਿ ਨਹੀਂ। ਇਹ ਗੱਠਜੋੜ ਪਾਕ ਆ ਜਾਂ ਫਿਰ ਨਪਾਕ ਆ, ਜਾਂ ਫਿਰ ਪਾਕ ਪਵਿੱਤਰ ਹੈ ਜਾਂ ਫਿਰ ਦਾਗ ਦੇ ਭਰਿਆ ਹੋਇਆ, ਜਾਂ ਫਿਰ ਮੌਕਾ ਪ੍ਰਸਤ ਆ। ਇਹ ਸਵਾਲ ਬੀਜੇਪੀ ਵੀ ਵਾਰ-ਵਾਰ ਖੜੇ ਕਰੇ ਕਿ ਇਹ ਗੱਠਜੋੜ ਨਹੀਂ ਆ, ਇਹ ਇੰਡੀਆ ਗੱਠਜੋੜ ਨਹੀਂ ਆ, ਮੌਕਾ ਪ੍ਰਸਤਾਂ ਦਾ ਗੱਠਜੋੜ ਹੈਗਾ। ਇਹ ਹੁਣ ਚੰਡੀਗੜ੍ਹ 'ਚ ਵੀ ਸਾਬਤ ਹੋ ਚੁੱਕਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਮੇਅਰ ਦੀ ਇਲੈਕਸ਼ਨ ਲੈ ਕੇ ਜੋ ਕੁਝ ਹੋਇਆ ਉਹ ਇੱਕ ਵੱਖਰੀ ਹੈ ਕਿ ਬੀਜੇਪੀ ਧੱਕਾ ਕਰ ਗਿਆ, ਲੇਕਿਨ ਜਿਹੜਾ ਗੱਠਜੋੜ ਹੋ ਗਿਆ ਆਮ ਆਦਮੀ ਪਾਰਟੀ ਔਰ ਕਾਂਗਰਸ ਪਾਰਟੀ ਦਾ, ਉਹ 'ਤੇ ਸਵਾਲ ਖੜੇ ਹੋ ਰਹੇ ਨੇ ਕਿ ਕੀ ਅੱਜ ਤੋਂ ਬਾਅਦ ਪੰਜਾਬ ਦੇ ਕਾਂਗਰਸੀਆਂ ਦੇ ਖਿਲਾਫ ਜਾਂ ਦੇਸ਼ ਦੇ ਕਾਂਗਰਸੀਆਂ ਦੇ ਖਿਲਾਫ, ਚਾਹੇ ਉਹ ਭਗਵੰਤ ਮਾਨ ਸਾਹਿਬ ਹੈ, ਚਾਹੇ ਕੇਜਰੀਵਾਲ ਸਾਹਿਬ ਹੈ ਜਾਂ ਹੋਰ ਵੀ ਕੋਈ ਉਹਨਾਂ ਦੇ ਲੀਡਰ ਨੇ, ਉਹ ਕੁਛ ਅਜਿਹੀਆਂ ਗੱਲਾਂ ਕਰਨਗੇ ਜਾਂ ਪੰਜਾਬ 'ਚ ਜਿਹੜੀ ਫੜੋ ਫੜਾਈ ਆ ਬੰਦ ਹੋ ਜਾਏਗੀ? ਹਾਂ, ਜੇ ਫਿਰ ਗੱਠਜੋੜ ਪੰਜਾਬ 'ਚ ਨਹੀਂ ਹੁੰਦਾ ਤੇ ਕੀ ਫਿਰ ਫੇਰ ਫੜੋ ਫੜਾਈ ਸ਼ੁਰੂ ਹੋ ਜੂਗੀ? ਔਰ ਦੂਜਾ, ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਦਫਾ ਬੋਲ ਚੁੱਕੇ ਨੇ ਕਿ ਅਸੀਂ ਤੇਰਾਂ ਜ਼ੀਰੋ ਦੇ ਨਾਲ ਜਿੱਤਣਾ, ਤੇਰਾਂ ਜ਼ੀਰੋ ਵੀ ਨਹੀਂ ਕਹਿੰਦੇ, ਅਸੀਂ ਚੌਦਾਂ ਜ਼ੀਰੋ ਦੇ ਨਾਲ ਜਿੱਤਣਾ ਹੈਗਾ। ਤੇ ਉਹ ਸਭ ਤੋਂ ਵੱਡਾ ਸਵਾਲ ਹੈ ਕਿ ਕੀ ਭਗਵੰਤ ਮਾਨ ਸਾਹਿਬ ਕਹਿ ਰਹੇ ਕਿ ਅਸੀਂ ਗੱਠਜੋੜ ਨਹੀਂ ਕਰਨਾ, ਜਿਹੜਾ ਮਤਲਬ ਤੇਰਾਂ ਜ਼ੀਰੋ ਕਹਿ ਰਹੇ ਨੇ, ਪਰ ਨੈਸ਼ਨਲ ਲੈਵਲ ਤੇ ਗੱਲ ਕਰੀਏ ਉਹ ਕਹਿੰਦੇ ਕਿ ਨਹੀਂ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇੰਡੀਆ ਗੱਠਜੋੜ ਰਹੇਗਾ। ਲੇਕਿਨ ਇਹ ਬਹੁਤ ਵੱਡਾ ਸਵਾਲ ਹੈ ਕਿ ਜੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਚੋਰ ਨੇ, ਲੁਟੇਰੇ ਨੇ, ਡਾਕੂ ਨੇ, ਪੰਜਾਬ ਨੂੰ ਲੁੱਟ ਕੇ ਖਾ ਗਏ ਨੇ, ਪੰਜਾਬ ਕੰਗਾਲ ਕਰ ਦਿੱਤਾ, ਪੰਜਾਬ ਤੇ ਕਰਜ਼ਾ ਚੜ੍ਹ ਗਿਆ, ਆਪ ਇਹਨਾਂ ਨੇ ਮਹਿਲ ਪਾਲੇ ਨੇ, ਲੁੱਟ ਕੇ ਲੈ ਗਏ ਨੇ, ਤੇ ਉਹ ਕਾਂਗਰਸ ਜਿਹੜੀ ਪਾਰਟੀ ਆ ਉਹ ਚੰਡੀਗੜ੍ਹ ਚ ਆ ਕੇ ਕਿਵੇਂ ਸਾਧ ਹੋ ਗਈ? ਇਹ ਬਹੁਤ ਵੱਡਾ ਸਵਾਲ ਆ।
ਭੁੱਲਰ ਸਾਹਿਬ, ਸਵਾਲ ਤਾਂ ਇਹ ਲਗਾਤਾਰ ਹੀ ਬਣਿਆ ਰਹੇਗਾ ਤੇ ਦੂਸਰਾ ਸਵਾਲ ਇਹ ਸਾਹਮਣੇ ਆਂਦਾ ਕਿ ਬਲਾਤਕਾਰੀ ਬਾਬਾ ਜਿਹੜਾ ਹੈ ਗੁਰਮੀਤ ਰਾਮ ਰਹੀਮ, ਉਸ ਨੂੰ ਫਿਰ ਤੋਂ ਪੈਰੋਲ ਜਿਹੜੀ ਹੈ ਮਿਲ ਗਈ ਹੈ, ਹਾਲਾਂਕਿ ਨਵੰਬਰ ਦੇ ਵਿੱਚ ਉਸ ਨੂੰ ਪੈਰੋਲ ਦਿੱਤੀ ਗਈ ਸੀ। ਇਸ ਦੇ ਕੀ ਮਾਇਨੇ ਹੈ, ਕਿਉਂਕਿ ਐਸਜੀਪੀਸੀ ਦੇ ਵੱਲੋਂ ਲਗਾਤਾਰ ਸਵਾਲ ਵੀ ਚੁੱਕੇ ਜਾ ਰਹੇ ਨੇ?
ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਨਹੀਂ, ਸਾਰਾ ਜਿਹੜੇ ਮਾਨਵਤਾ ਨੂੰ ਪਿਆਰ ਕਰਨ, ਜਿਹੜੇ ਕਾਨੂੰਨ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਹੀ ਸਵਾਲ ਖੜੇ ਕਰ ਰਹੇ ਨੇ ਕਿ ਆਖਿਰ ਇਸ ਬਾਬੇ ਦੇ ਨਾਮ ਤੇ ਤੇ ਫਿਰ ਕਾਨੂੰਨ ਹੀ ਬਣ ਜਾਣਾ ਚਾਹੀਦਾ ਗਾ। ਬਾਬੇ ਦੇ ਨਾਮ ਤੇ ਅਦਾਲਤ ਆ, ਬਾਬੇ ਦੇ ਨਾਮ ਤੇ ਹਰਿਆਣਾ ਸਰਕਾਰ ਕਰ ਦੇਣੀ ਚਾਹੀਦੀ ਹੈ, ਬਾਬੇ ਨਾਮ ਤੇ ਹਾਈ ਕੋਰਟ ਕਰ ਦੇਣੀ ਚਾਹੀਦੀ ਹੈ, ਬਾਬੇ ਦੇ ਨਾਮ ਤੇ ਸੁਪਰੀਮ ਕੋਰਟ ਕਰ ਦੇਣੀ ਚਾਹੀਦੀ ਹੈ। ਇੱਕ ਬੰਦਾ ਤਿੰਨ ਤਿੰਨ ਇੱਕ ਦੋ ਕਤਲ, ਇੱਕ ਪੱਤਰਕਾਰ ਰਾਮਚੰਦਰ ਛਤਰਪਤੀ, ਇੱਕ ਰਣਜੀਤ ਡਰਾਈਵਰ, ਉਹ ਦੂਜਾ ਜਿਹੜੀਆਂ ਕੁੜੀਆਂ ਸੀ ਉਹਨਾਂ ਦੇ ਨਾਲ ਜਿਹੜਾ ਇਹਨਾਂ ਨੇ ਰੇਪ ਕੀਤਾ ਹੈਗਾ, ਉਸ ਮਸਲੇ 'ਚ ਇਹਨਾਂ ਨੂੰ ਵੀਹ ਵੀਹ ਸਾਲ ਦੀ ਸਜ਼ਾ ਹੋਈ ਹੈ ਤੇ ਹੁਣ ਤੱਕ ਅੱਠ ਵਾਰਾਂ ਉਹਨੂੰ ਪਰੋਲ ਮਿਲੀ, ਹੁਣ ਪੰਜਾਹ ਦਿਨ ਦੀ ਪਰੋਲ ਮਿਲ ਚੁੱਕੀ। ਇਹਦਾ ਮਤਲਬ ਹੈ ਕਿ ਬੀਜੇਪੀ ਨੇ ਸ਼ਰਮ ਲਾਹ ਕੇ ਵੇਚ ਦਿੱਤੀ ਹੈਗੀ ਆ, ਕੋਈ ਕਾਨੂੰਨ ਨਹੀਂ ਹੈ ਜਾਂ ਬਾਕੀ ਕੈਦੀਆਂ ਨੂੰ ਵੀ ਇਹ ਇਹੋ ਜਿਹੀ ਸਹੂਲਤ ਦਿੱਤੀ ਜਾਵੇ। ਮਤਲਬ ਬੀਜੇਪੀ ਇਸ ਲੈਵਲ ਤੇ ਆ ਗਈ ਹੈ ਕਿ ਜਿਹੜੇ ਬਲਾਤਕਾਰੀ ਨੇ ਉਹਨਾਂ ਨੇ, ਬੀਜੇਪੀ ਵਾਲਿਆਂ ਨੇ ਇਹਨਾਂ ਨੂੰ ਆਪਣਾ ਗੁਰੂ ਬਣਾ ਲਿਆ ਹੈਗਾ। ਜੇ ਉਹ ਮਣੀਪੁਰ ਦੇ ਵਿੱਚ ਇੰਨਾ ਕੁਝ ਹੋਇਆ, ਸੈਂਟਰ ਸਰਕਾਰ ਨਹੀਂ ਬੋਲੀ। ਦੇਸ਼ ਦੀਆਂ ਜਿਹੜੀਆਂ ਅੰਤਰਰਾਸ਼ਟਰੀ ਪਲੇਅਰ ਨੇ ਉਹਨਾਂ ਦੇ ਨਾਲ ਇੰਨਾ ਕੁਝ ਹੋ ਗਿਆ, ਦੇਸ਼ ਦੀ ਸਰਕਾਰ ਨਹੀਂ ਬੋਲੀ ਹੈਗੀ। ਹੁਣ ਇੱਥੋਂ ਅੰਦਾਜ਼ਾ ਲਗਾ ਸਕਦੇ ਕਿ ਬੀਜੇਪੀ ਦੀ ਜਿਹੜੀ ਨੇਚਰ ਕੀ ਹੈਗਾ, ਬੀਜੇਪੀ ਦਾ ਇੱਕ ਸੁਭਾਅ ਕੀ ਹੈ, ਬੀਜੇਪੀ ਨੂੰ ਕੀ ਪਿਆਰਾ ਚਾਹੀਦਾ। ਬੀਜੇਪੀ ਨੂੰ ਪਿਆਰੀ ਹੈਗੀ ਸਿਰਫ ਸੱਤਾ, ਕੁਰਸੀ, ਬਾਕੀ ਦੇਸ਼ ਦੀਆਂ ਧੀਆਂ ਭੈਣਾਂ ਦੇ ਨਾਲ ਕੀ ਕੁਝ ਹੋਇਆ ਜਾਂ ਕੀ ਕੁਝ ਹੋਏਗਾ ਉਹਨਾਂ ਨੂੰ ਕੋਈ ਪਰਵਾਹ ਨਹੀਂ। ਹੁਣ ਇਹ ਬੀਜੇਪੀ ਇੱਦਾਂ ਲੱਗਦਾ ਕਿ ਜਿਹੜਾ ਰਾਮ ਰਹੀਮ ਆ, ਇਹ ਇਵੇਂ ਲੱਗਦਾ ਜਿਵੇਂ ਸਰਕਾਰਾਂ ਦਾ ਜਵਾਈ ਹੈ ਆ, ਕਿਉਂਕਿ ਜਵਾਈ ਨੂੰ ਇੰਨਾ ਪਿਆਰ ਕਰਦੇ ਨੇ, ਪੁੱਤ ਨੂੰ ਤੇ ਇੰਨਾ ਕਰਦੇ ਨਹੀਂ, ਇਹ ਜਵਾਈਆਂ ਨਾਲੋਂ ਵੱਧ ਆ, ਜਿਸ ਕਰਕੇ ਵਾਰ-ਵਾਰ ਇਹਨੂੰ ਪਰੋਲ ਦਿੱਤੀ ਜਾ ਰਹੀ ਹੈ। ਇੱਕ ਇੱਕ ਬੰਦੇ ਨੂੰ ਸਜ਼ਾ, ਉਹਨੂੰ ਅਹਿਸਾਸ ਨਹੀਂ ਕਰਵਾ ਰਹੀ ਬੀਜੇਪੀ। ਜਿਸ ਬੰਦੇ ਨੇ ਆਪਣੀਆਂ ਧੀਆਂ ਵਰਗੀਆਂ ਕੁੜੀਆਂ ਦੇ ਨਾਲ, ਰੂਹ ਦੇ ਨਾਲ ਖੇਡਿਆ ਹੋਵੇ, ਕੋਰਟ ਨੇ ਵੀ ਜਦੋਂ ਸੀਬੀਆਈ ਦੇ ਜੱਜ ਨੇ ਟਿੱਪਣੀ ਕੀਤੀ ਕਿ ਤੈਨੂੰ ਭਗਵਾਨ ਮੰਨ ਰਹੀਆਂ, ਤੇ ਭਗਵਾਨ ਅਗਰ ਅਜਿਹਾ ਕੁਝ ਕਰਤੂਤਾਂ ਕਰਦਾ ਹੈਗਾ ਔਰ ਬੀਜੇਪੀ ਕਹਿੰਦੀ ਉਹਨੂੰ ਸਜ਼ਾ ਕਿਉਂ ਹੋ ਗਈ, ਇਹਦਾ ਮਤਲਬ ਇਹ ਇਸ ਤੋਂ ਹੀ ਆ ਕਿ ਬੀਜੇਪੀ ਤੜਫ ਰਹੀ ਆ ਕਿ ਇਹਨੂੰ ਸਜ਼ਾ ਕਿਉਂ ਹੋਈ ਆ। ਇਸ ਕਰਕੇ ਹਾਈ ਕੋਰਟ ਦੇ ਵਿੱਚ ਵੀ ਗਿਆ ਸੀ ਕਿ ਕੀ ਇਹੋ ਜਿਹਾ ਵਿਹਾਰ ਬਾਕੀ ਕੈਦੀਆਂ ਦੇ ਨਾਲ ਵੀ ਹਰਿਆਣਾ ਸਰਕਾਰ ਕਰੀ ਹੈ, ਉਹ ਹਲੇ ਇਸ ਤੇ ਹਾਈ ਕੋਰਟ 'ਚ ਸੁਣਵਾਈ ਹੋ ਰਹੀ ਆ, ਕੇਸ ਵਿਚਾਰ ਦੇ ਅਧੀਨ ਆ। ਲੇਕਿਨ ਹੁਣ ਹਰਿਆਣੇ ਦੇ ਚਾਹੇ ਉਹ ਜੇਲ੍ਹ ਮੰਤਰੀ ਨੇ ਅਨਿਲ ਵਿਜ ਜਾਂ ਹਰਿਆਣੇ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ, ਉਹ ਤਾਂ ਵਾਰ-ਵਾਰ ਕਹਿੰਦੇ ਕਿ ਜੇਲ੍ਹ ਮੈਨੂਅਲ ਕੀ ਕਹਿੰਦੇ ਹੈਗੇ ਨੇ। ਹੁਣ ਜੇਲ੍ਹ ਮੈਨੂਅਲ ਕਹਿੰਦੇ ਨੇ, ਪਰ ਤੁਸੀਂ ਇਸ ਕਰਕੇ ਵਾਰ-ਵਾਰ ਕਹਿ ਰਹੇ ਨੇ ਕਿਉਂਕਿ ਵੋਟਾਂ ਦੇ ਕਰਕੇ। ਤੁਸੀਂ ਪਹਿਲਾਂ ਵੀ ਜਦੋਂ ਪੰਜ ਸੂਬਿਆਂ ਦੀਆਂ ਵੋਟਾਂ ਸੀ, ਚਾਹੇ ਉਹ ਰਾਜਸਥਾਨ ਇਹਦਾ ਪ੍ਰਭਾਵ ਆ, ਇਹਦਾ ਮੱਧ ਪ੍ਰਦੇਸ਼ ਪ੍ਰਭਾਵ ਆ, ਛੱਤੀਸਗੜ੍ਹ 'ਚ ਪ੍ਰਭਾਵ ਹੋਊਗਾ, ਉਹਨੂੰ ਛੱਡਤਾ, ਉਦੋਂ ਤੁਸੀਂ ਪਰੋਲ ਦੇ ਦਿੱਤੀ, ਹੁਣ ਫੇਰ ਦੇ ਦਿੱਤੀ ਹੈਗੀ। ਕੀ ਇਹੋ ਜਿਹੇ ਜਿਹੜੇ ਬਲਾਤਕਾਰੀ ਬਾਬੇ ਨੇ, ਕਾਤਲ ਬਾਬੇ ਨੇ, ਇੱਕ ਪਾਸੇ ਅਯੋਧਿਆ ਮੰਦਿਰ ਦਾ ਉਦਘਾਟਨ ਕਰ ਰਹੇ ਹੋ, ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੀ ਤੁਸੀਂ ਕਰ ਰਹੇ ਹੋ, ਤੇ ਇਹੋ ਜਿਹੇ ਬਾਬਿਆਂ ਨੂੰ ਜੇਲ੍ਹ ਦੇ ਵਿੱਚ ਜਿਹੜੇ ਬਲਾਤਕਾਰੀ ਹੋਣ ਉਹਨਾਂ ਨੂੰ ਉਸ ਪਵਿੱਤਰ ਦਿਨ ਦੇ ਮੌਕੇ ਤੁਸੀਂ ਰਿਹਾ ਕਰੇ। ਇਹੋ ਜਿਹੇ ਬਾਬਾ ਕੀ ਉਸ ਪਵਿੱਤਰ ਦਿਹਾੜੇ ਦੇ ਮੌਕੇ ਭੰਗੜਾ ਪਾਉਣਗੇ, ਗਿੱਧੇ ਪਾਉਣਗੇ, ਗਾਣਾ ਕੱਢਣਗੇ? ਇਸ ਕਰਕੇ ਅਜਿਹਿਆਂ ਨੂੰ ਸਜ਼ਾ ਸਖਤ ਚਾਹੀਦੀ। ਲੇਕਿਨ ਦੇਸ਼ ਦੇ ਵਿੱਚ ਬੇੜਾ ਗਰਕ ਪੋਲੀਟੀਸ਼ੀਅਨਾਂ ਨੇ, ਸਰਕਾਰਾਂ ਨੇ ਕੀਤਾ ਹੈਗਾ ਕਿ ਇਹੋ ਜਿਹੇ ਲੋਕਾਂ ਨੂੰ ਉਹ ਆਪਣੀਆਂ ਅੱਖਾਂ ਦੇ ਤਾਰੇ ਨੇ, ਕਿਉਂਕਿ ਵੋਟਾਂ ਇਹਨਾਂ ਦੇ ਪਿੱਛੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਲੋਕ ਇਸ ਕਰਕੇ ਕਹਿ ਰਹੇ ਨੇ ਕਿ ਇੱਕ ਪਾਸੇ ਤੇ ਇਹਨੂੰ ਸਜ਼ਾ ਵੀ ਨਹੀਂ ਪੂਰੀ ਕੀਤੀ, ਇਹਨੂੰ ਚਾਲੀ ਸਾਲ ਦੀ ਸਜ਼ਾ ਹੀ ਆ, ਵੀਹ ਸਾਲ ਫਿਰ ਪੂਰੀ ਕਰੇਗਾ, ਫਿਰ ਵੀਹ ਸਾਲ ਪੂਰੇ ਕਰੇਗਾ, ਲੇਕਿਨ ਇਹਨੇ ਤੇ ਜੇ ਸਾਲ ਛੁੱਟੀਆਂ ਲਈ ਮਿਲੀ ਜਾ ਰਹੀਆਂ ਨੇ। ਤੇ ਦੂਜੇ ਪਾਸੇ ਉਹ ਕਹਿ ਰਹੇ ਕਿ ਜਿਹੜੇ ਬੰਦੀ ਸਿੰਘ ਨੇ ਜਿਨ੍ਹਾਂ ਨੇ ਸਜ਼ਾ ਪੂਰੀ ਕਰ ਦਿੱਤੀ ਉਹਨਾਂ ਨੂੰ ਤੁਸੀਂ ਛੱਡ ਨਹੀਂ ਰਹੇ, ਔਰ ਜਿਨ੍ਹਾਂ ਦੇ ਖਿਲਾਫ ਅਜੇ ਕੇਸ ਪੂਰ ਉਹ ਪੈਂਡਿੰਗ ਨੇ, ਸਜ਼ਾ ਉਹਨਾਂ ਨੇ ਪੂਰੀ ਕੱਟ ਚੁੱਕੀ ਆ, ਇਹ ਇਹਦੀ ਅਜੇ ਸਜ਼ਾ ਹੋਈ ਆ, ਇਹਨੇ ਵੀਹ ਸਾਲ ਵੀ ਨਹੀਂ ਚਾਲੀ ਸਾਲ ਕੱਟਣੇ, ਫਿਰ ਦਿਓ ਨਾ ਪਰੋਲ। ਇਹਦਾ ਮਤਲਬ ਕਿ ਇਹਦੇ ਪਿੱਛੇ ਵੋਟਾਂ ਔਰ ਬੀਜੇਪੀ ਬਹੁਤ ਲਲਚਾਈ ਹੋਈ ਪਾਰਟੀ ਆ, ਬਹੁਤ ਜ਼ਿਆਦਾ ਲਾਲਸਾ ਕਿ ਇਹੋ ਜਿਹੇ ਲੋਕਾਂ ਨੂੰ ਤੇ ਬੀਜੇਪੀ ਨੂੰ ਤੇ ਬਾਹਰ ਨਹੀਂ ਕੱਢਣਾ ਚਾਹੀਦਾ, ਸਰਕਾਰਾਂ ਨੂੰ ਬਾਹਰ ਨਹੀਂ ਕੱਢਣਾ ਚਾਹੀਦਾ ਕਿ ਜਿਹੜਾ ਬੰਦਾ ਆਪਣੀਆਂ ਧੀਆਂ ਭੈਣਾਂ ਦੀ ਪਰਵਾਹ ਨਹੀਂ ਕਰਦਾ ਹੈਗਾ, ਜਿਹਨੇ ਉਹਨੇ ਇੱਥੇ ਕਿੰਨਾ ਗੰਦ ਪਾਇਆ ਸੀ ਡੇਰੇ ਦੇ ਵਿੱਚ, ਤੇ ਤੁਸੀਂ ਉਸ ਬੰਦੇ ਨੂੰ ਪੂਜ ਰਹੇ ਹੋ, ਤੁਸੀਂ ਵੋਟਾਂ ਮੰਗਣ ਉੱਥੇ ਜਾ ਰਹੇ ਹੋ।
ਤਾਂ ਸਭ ਤੋਂ ਵੱਡੀ ਗੱਲ ਸਭ ਤੋਂ ਵੱਡੀ ਗੱਲ ਭੁੱਲਰ ਸਾਹਿਬ ਇਹ ਵੀ ਹੈ ਨਾ ਕਿ ਇੱਕ ਪਾਸੇ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ, ਬਹੁਤ ਵਧੀਆ ਮੌਕਾ ਹੈ ਜਿੱਥੇ ਪੂਰਾ ਦੇਸ਼ ਜਿਹੜਾ ਹੈ ਰਾਮ ਲੱਲਾ ਦੇ ਰੰਗ ਦੇ ਵਿੱਚ ਲੱਲਿਆ ਹੋਇਆ, ਉਹ ਦੂਸਰੇ ਪਾਸੇ ਜਿਹੜੇ ਜਿਸ ਵਿਅਕਤੀ ਨੇ ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟੀਆਂ ਨੇ ਉਹਨੂੰ ਤੁਸੀਂ ਰਿਹਾ ਕਰ ਰਹੇ ਹੋ।
ਹਾਂ, ਉਹਨੂੰ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈ, ਮਤਲਬ ਉਹਨੂੰ ਅੱਠ ਵਾਰ ਕਰਤਾ, ਜਿੰਨੀ ਉਹਨੂੰ ਹਜੇ ਤੱਕ ਜੇਲ੍ਹ 'ਚ ਹੋਣਾ ਚਾਹੀਦਾ ਉਹਨੂੰ ਪਰੋਲ ਆ। ਹੁਣ ਜਾ ਕੇ ਉਹ ਗਾਣੇ ਕੱਢੇਗਾ, ਉੱਥੇ ਜਸ਼ਨ ਕਰੇਗਾ, ਉੱਥੇ ਉਹ ਕੀ ਜੋ ਵੀ ਕੋਈ ਨਾਮ ਚਰਚਾ ਕਰੇਗਾ, ਉਹਨੂੰ ਜੇਲ੍ਹ 'ਚ ਰੱਖੋ ਨਾ ਉਹਨੂੰ। ਇਹੋ ਜਿਹੇ ਬੰਦਾ ਤੇ ਖਤਰਨਾਕ ਹੈ ਸਮਾਜ ਵਾਸਤੇ, ਰਿਸ਼ਤੇਦਾਰਾਂ ਵਾਸਤੇ, ਜਿਹੜੇ ਰਿਸ਼ਤੇ ਹੁੰਦੇ ਨੇ। ਤੇ ਇਸ ਕਰਕੇ ਬੀਜੇਪੀ ਕੱਢੀ, ਕਿਉਂਕਿ ਬੀਜੇਪੀ ਨੂੰ ਵੋਟਾਂ ਦੇਖਦੀਆਂ ਹੈਗੀਆਂ ਨਾ, ਉਹ ਫਿਰ ਇਸ ਇਸ ਚੱਕਰ ਦੇ ਵਿੱਚ ਲੋਕ ਸਵਾਲ ਖੜੇ ਕਰਦੇ ਹੈਗੇ ਨੇ ਕਿ ਆਖਰ ਇਹ ਕਿਉਂ ਬਾਬਾ ਵਾਰ-ਵਾਰ। ਤੇ ਇਸ ਕਰਕੇ ਬਾਪ ਪਿੱਛੇ ਜੇ ਹਰਿਆਣੇ ਜਦੋਂ ਵੋਟਾਂ ਕਦੋਂ ਜਦੋਂ ਵਿਧਾਨ ਸਭਾ ਦੀਆਂ ਪਈਆਂ ਉਦੋਂ ਬਾਹਰ, ਲੋਕ ਸਭਾ ਦੇ ਉਦੋਂ ਪਈਆਂ, ਪੰਚਾਇਤਾਂ ਦੇ ਉਦੋਂ ਪਈਆਂ, ਪਹਿਲਾਂ ਪੰਜ ਸੂਬਿਆਂ ਦੀਆਂ ਪਈਆਂ ਵੋਟਾਂ ਵਾਰ-ਵਾਰ ਕੱਢੀ ਜਾ ਰਹੇ। ਮਤਲਬ ਫਿਰ ਹਰਿਆਣਾ ਸਰਕਾਰ ਨੂੰ ਚਾਹੀਦੀ ਜਾਂ ਬੀਜੇਪੀ ਨੂੰ ਚਾਹੀਦਾ ਇਹਦੀ ਸਜ਼ਾ ਹੀ ਕੈਂਸਲ ਕਰਵਾ ਦੇਣ, ਇਹਨੂੰ ਬਣਾ ਦਿਓ ਮੁੱਖ ਮੰਤਰੀ ਬਣਾ ਦੇਣ, ਇਹਨੂੰ ਮਨੋਹਰ ਲਾਲ ਖੱਟਰ ਦੀ ਜਗ੍ਹਾ ਇਹਨੂੰ ਬਣਾ ਦੇਣ ਜਿਹੜਾ ਬਲਾਤਕਾਰੀ ਕਾਤਲ ਬਾਬਾ ਰਾਮ ਰਹੀਮ, ਇਹਨੂੰ ਹਰਿਆਣੇ ਦਾ ਮੁੱਖ ਮੰਤਰੀ ਬਣਾ ਦਿਓ, ਜਾਂ ਮੋਦੀ ਸਾਹਿਬ ਨੂੰ ਹਟਾ ਕੇ ਇਹਨੂੰ ਪ੍ਰਾਈਮ ਮਿਨਿਸਟਰ ਬਣਾ ਦਿਓ, ਜਾਂ ਅਮਿਤ ਸ਼ਾਹ ਨੂੰ ਹਟਾ ਕੇ ਇਹਨੂੰ ਗ੍ਰਹਿ ਮੰਤਰੀ ਬਣਾ ਦਿਓ ਨਾ।
ਵੈਸੇ ਵੀ ਤਾਂ
ਜੇ ਬੰਦੇ ਨੂੰ ਤੁਸੀਂ ਸਜ਼ਾ ਦਾ ਅਹਿਸਾਸ ਨਹੀਂ ਕਰਵਾ ਰਹੇ, ਵਾਰ-ਵਾਰ ਉਹਨੂੰ ਪਰੋਲ ਦੇ ਰਹੇ ਹੋ, ਤਾਂ ਇਹਨਾਂ ਨੂੰ ਪ੍ਰਾਈਮ ਮਿਨਿਸਟਰ ਜਾਂ ਮੁੱਖ ਮੰਤਰੀ ਬਣਾ ਦਿਓ ਹਰਿਆਣੇ ਦਾ, ਜਾਂ ਦੇਸ਼ ਦਾ ਪ੍ਰਾਈਮ ਮਿਨਿਸਟਰ ਬਣਾ ਦਿਓ। ਇਸ ਕਰਕੇ ਇਹ ਲੱਗਦਾ ਕਿ ਇਹ ਜੇਲ੍ਹ ਮੈਨੂੰ ਇੱਕ ਸੈਪਰੇਟ ਆ, ਲੇਕਿਨ ਇਹਨੇ ਸੰਗੀਨ ਕਿਸਮ ਦੀ ਸਜ਼ਾ ਹੋਈ ਆ ਬਹੁਤ ਜ਼ਿਆਦਾ। ਤੇ ਇਸ ਕਰਕੇ ਹੋਰਾਂ ਜਿਹੜੇ ਦੇਸ਼ ਦੇ ਵੱਖ-ਵੱਖ ਜੇਲ੍ਹਾਂ 'ਚ ਬੈਠੇ ਨੇ ਹੋਰ ਆਮ ਬੰਦੇ ਜਿਹੜੇ ਕਤਲ ਨੇ ਜਾਂ ਜਿਹੜੇ ਬਲਾਤਕਾਰੀ ਉਹਨਾਂ ਨੂੰ ਕਿੰਨੀ ਕੀ ਮਿਲ ਗਈ ਹੈਗੀ ਹੈ? ਸੁਪਰੀਮ ਕੋਰਟ ਪਿੱਛੇ ਜੇ ਮਹਾਰਾਸ਼ਟਰ ਦਾ ਇੱਕ ਸਮਾਜਿਕ ਕਾਰਕੁਨ ਸੀ, ਸੁਪਰੀਮ ਕੋਰਟ ਅਫਸੋਸ ਕੀਤਾ ਕਿ ਉਹ ਬੰਦਾ ਕਹਿ ਰਿਹਾ ਸੀ ਕਿ ਮੇਰੇ ਕੋਲ ਖਾਧਾ ਨਹੀਂ ਜਾਂਦਾ, ਮੈਨੂੰ ਚਮਚਾ ਹੀ ਪ੍ਰੋਵਾਈਡ ਕਰ ਦਿਓ। ਉਹੋ ਜਿਹੇ ਬੰਦੇ ਤੁਸੀਂ ਜੇਲ੍ਹਾਂ 'ਚ ਮਾਰ ਦਿੱਤੇ ਦੇਸ਼ ਦੀਆਂ ਅਦਾਲਤਾਂ ਨੇ, ਸੈਂਟਰ ਸਰਕਾਰ ਤੋਂ ਡਰਦੀਆਂ ਹੋਈਆਂ ਨੇ, ਠੀਕ ਹੈ। ਤੇ ਇਹੋ ਜਿਹੇ ਬਾਬੇ ਜਿਨ੍ਹਾਂ ਨੂੰ ਸਜ਼ਾ ਹੋ ਗਈ ਹੈ ਤੇ ਦੇਸ਼ ਦੀਆਂ ਸਰਕਾਰ ਅਦਾਲਤਾਂ ਵੀ ਚੁੱਪ ਕਰਕੇ ਬੈਠੀਆਂ ਨੇ।
ਉਹੀ ਨਾ ਭੁੱਲਰ ਸਰ, ਅਜਿਹੇ ਬੰਦਿਆਂ ਨੂੰ ਫਿਰ ਜੇਲ੍ਹ ਕਿਉਂ ਦੇਣੀ ਹੈ? ਬਾਹਰ ਹੀ ਕੱਢ ਲਓ ਨਾ। ਬਾਰ-ਬਾਰ ਪੈਰੋਲ ਕੱਢਣਾ, ਫੇਰ ਬੰਦ ਕਰਨਾ, ਉਹੀ ਫਿਰ ਉਹ ਕਰਨਾ ਹੀ ਕਿਉਂ ਹੈ?
ਨਹੀਂ, ਇਹ ਬਿਲਕੁਲ ਇਹਨੂੰ ਇਲੈਕਸ਼ਨ ਲੜਾ ਦੇਣੀ ਚਾਹੀਦੀ ਹੈ ਬੀਜੇਪੀ ਨੂੰ, ਕਿਉਂਕਿ ਹੁਣ ਲੋਕ ਸਭਾ ਇਲੈਕਸ਼ਨ ਆਣੀ ਆ ਮਾਰਚ ਦੇ ਵਿੱਚ, ਇੰਡੀਆ ਦੇ ਵਿੱਚ ਸ਼ੁਰੂ ਹੋ ਜਾਣਾ ਪ੍ਰੋਸੈਸ। ਇਹਨੂੰ ਦੇ ਦਿਓ, ਸਿਰਸਾ ਤੋਂ ਲੜਾ ਦਿਓ, ਅੰਬਾਲੇ ਤੋਂ ਲੜਾ ਦਿਓ, ਰੋਹਤਕ ਤੋਂ ਲੜਾ, ਜਿਹੜੀਆਂ ਹਰਿਆਣੇ ਦੀਆਂ ਸੀਟਾਂ ਨੇ, ਜਾਂ ਜਿੱਥੇ ਪ੍ਰਾਈਮ ਮਿਨਿਸਟਰ ਸਾਹਿਬ ਵਾਰਾਣਸੀ ਤੋਂ ਲੜਦੇ ਨੇ, ਪ੍ਰਾਈਮ ਮਿਨਿਸਟਰ ਗੁਜਰਾਤ 'ਚ ਲੜਾ ਦੇਣ, ਇਹਨੂੰ ਬਾਬੇ ਨੂੰ ਉੱਥੋਂ ਵਾਰਾਣਸੀ ਤੋਂ ਲੜਾ ਦੇਣ, ਠੀਕ ਹੈ। ਇਹੋ ਜਿਹੇ ਬਾਬੇ ਇਲੈਕਸ਼ਨ ਲੜਾ ਦਿਓ ਨਾ ਇਹਨੂੰ, ਕਿ ਵਾਰ-ਵਾਰ ਕੱਢ ਰਹੇ ਆ। ਔਰ ਦੇਸ਼ ਦਾ ਕਾਨੂੰਨ ਕਹਿੰਦਾ ਹੈਗਾ ਕਿ ਚਾਹੇ ਕੋਈ ਬਲਾਤਕਾਰ ਚ ਕਾਤਲ ਹੋ ਕੇ ਇਲੈਕਸ਼ਨ ਲੜ ਸਕਦਾ ਹੈਗਾ, ਤੇ ਲੜ ਦੋ ਫਿਰ ਇਲੈਕਸ਼ਨ। ਬੀਜੇਪੀ ਆਪਣੇ ਕੋਟੇ ਚੋਂ ਟਿਕਟ ਦੇ ਦੇਣ, ਚੰਗੀ ਗੱਲ।
ਤੇ ਭੁੱਲਰ ਸਾਹਿਬ, ਅਗਲੀ ਗੱਲ ਕਰਦੇ ਹਾਂ ਮੁੱਦੇ ਦੀ ਜੋ ਕਾਫੀ ਚਰਚਾ ਦੇ ਵਿੱਚ ਹੈ ਕਿ ਪੰਜਾਬ ਦਾ ਨਿਵੇਸ਼, ਜਿੱਥੇ ਕਿ ਪੰਜਾਬ ਸਰਕਾਰ ਬੋਲ ਰਹੀ ਇਸ ਵਾਰ ਅਸੀਂ ਬਹੁਤ ਵਧੀਆ ਨਿਵੇਸ਼ ਕੀਤਾ ਹੈ, ਪਰ ਜਿੱਥੇ ਵਿਰੋਧੀ ਧਿਰਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਨਿਵੇਸ਼ ਜਿਹੜਾ ਹੈ ਜਿੰਨਾ ਪਹਿਲਾਂ ਹੁੰਦਾ ਸੀ ਉਸ ਤੋਂ ਵੀ ਬਹੁਤ ਜ਼ਿਆਦਾ ਘਟ ਗਿਆ ਹੈ। ਕੀ ਮਾਇਨੇ ਨੇ?
ਅਸਲ ਦੇ ਵਿੱਚ ਅੱਜ ਇੱਕ ਨਾ ਐਮ ਐਸ ਐਮ ਈ ਹੈ ਜਿਹੜੀ, ਉਹਨਾਂ ਨੇ ਇੱਕ ਸਟੱਡੀ ਕਰਵਾਈ ਹੈਗੀ, ਉਹਦੇ ਸਟੱਡੀ ਦੇ ਵਿੱਚ ਆਇਆ ਕਿ ਪੰਜਾਬ ਦੇ ਵਿੱਚ ਪਚਾਸੀ ਫੀਸਦੀ ਜਿਹੜਾ ਵਾ ਨਿਵੇਸ਼ ਆ ਉਹ ਨਹੀਂ ਹੋਇਆ, ਡਿੱਗਾ ਵਾ ਪਹਿਲੇ ਪਹਿਲਿਆਂ ਦੇ ਮੁਕਾਬਲੇ। ਉਹਦੇ 'ਚ ਉਹਨਾਂ ਕਿਹਾ ਕਿ ਜੇ ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਨਿਵੇਸ਼ ਹੋਇਆ ਸੀ ਉਹ ਉਸ ਸਮੇਂ ਤਰਤਾਲੀ ਹਜ਼ਾਰ ਤਿੰਨ ਸੌ ਤੇਈ ਕਰੋੜ ਦਾ, ਵੀਹ ਸੌ ਉੱਨੀ ਵੀਹ 'ਚ ਬਾਰਾਂ ਹਜ਼ਾਰ ਦੋ ਸੌ ਸਤਾਹਠ ਕਰੋੜ, ਫਿਰ ਵੀਹ ਸੌ ਵੀਹ ਵੀਹ ਸੌ ਇੱਕੀ ਦੇ ਵਿੱਚ ਪੰਦਰਾਂ ਹਜ਼ਾਰ ਸੱਤ ਸੌ ਇਕਾਹਠ ਕਰੋੜ, ਵੀਹ ਸੌ ਇੱਕੀ ਵੀਹ ਸੌ ਬਾਈ ਦੇ ਵਿੱਚ ਤੇਈ ਹਜ਼ਾਰ ਛੇ ਸੌ ਪਚਵੰਜਾ ਕਰੋੜ ਦਾ ਹੈ। ਪਰ ਜਦੋਂ ਦੀ ਪੰਜਾਬ ਸਰਕਾਰ aam aadmi party ਦੀ ਸਰਕਾਰ, ਇਹਦੇ 'ਚ ਕਿੰਨਾ ਹੋਇਆ ਹੈ ਹੁਣ ਤੱਕ? ਚੌਂਤੀ ਸੌ ਬਾਨਵੇਂ ਕਰੋੜ। ਹੁਣ ਵਿਰੋਧੀਆਂ ਨੇ ਸਵੇਰ ਦੇ ਸੋਸ਼ਲ ਮੀਡੀਆ ਭਰ ਦਿੱਤਾ ਗਿਆ, ਚਾਹੇ ਬੀਜੇਪੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਕਾਂਗਰਸ ਪਾਰਟੀ। ਉਹ ਕਹਿੰਦੇ ਕਿ ਮੁੱਖ ਮੰਤਰੀ ਜਾਂ ਪੰਜਾਬ ਸਰਕਾਰ ਦਾ ਝੂਠ ਫੜਿਆ ਗਿਆ, ਕਿਉਂਕਿ ਉਹ ਕਹਿ ਰਹੇ ਨੇ, ਇਹ ਤਾਂ ਕਹਿ ਰਹੇ ਸੀ ਕਿ ਪਚਾਸੀ ਹਜ਼ਾਰ ਕਰੋੜ ਤੋਂ ਜ਼ਿਆਦਾ ਇਨਵੈਸਟ ਹੋ ਚੁੱਕਾ, ਬਾਹਰਲੇ ਦੇਸ਼ਾਂ ਤੋਂ ਆ ਰਹੇ ਨੇ। ਬੀਤੇ ਦਿਨ ਹੀ ਮੁੱਖ ਮੰਤਰੀ bhagwant mann ਨੇ ਦਸ ਦੇਸ਼ਾਂ ਦੇ ਜਿਹੜੇ ਐਮਬੈਸਡਰ ਨੇ ਦਿੱਲੀ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਕਿ ਤੁਸੀਂ ਪੰਜਾਬ 'ਚ ਆਓ, ਨਿਵੇਸ਼ ਕਰੋ। ਪਰ ਆਹ ਸੱਚਾਈ ਹੈ ਕਿ ਇੱਕ ਸਾਲ ਦੇ ਵਿੱਚ ਸਿਰਫ ਚੌਂਤੀ ਸੌ ਬਾਨਵੇਂ ਕਰੋੜ ਰੁਪਏ ਦਾ ਨਿਵੇਸ਼ ਹੋਇਆ। ਇਸ ਕਰਕੇ ਇਹ ਜਿਹੜਾ ਉਹਨਾਂ ਨੇ ਅੱਜ ਜਿਹੜਾ ਦੱਸਿਆ ਹੈਗਾ, ਸਟੱਡੀ ਜਿਹੜੀ ਹੋਈ ਆ, ਔਰ ਇਸ ਕਰਕੇ ਉਹ ਖੁਲਾਸੇ ਹੋ ਗਏ ਨੇ। ਔਰ ਇਸ ਤੋਂ ਲੈ ਕੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਵੀ ਸਵਾਲ ਖੜੇ ਕਰ ਦਿੱਤੇ ਨੇ ਕਿ ਮੁੱਖ ਮੰਤਰੀ bhagwant mann ਦੱਸਣ ਜਾਂ aam aadmi party ਦੱਸੇ ਕਿ ਇਹ ਜਿਹੜੀ ਜਿਹੜੇ ਤੁਸੀਂ ਤੇ ਵੱਡੇ ਵੱਡੇ ਦਾਅਵੇ ਕਰਦੇ, ਤੁਸੀਂ ਤੇ ਕਹਿੰਦੇ ਸੀ ਤੇ ਇੱਥੇ ਉਹ ਆ ਗਿਆ ਜੀ, ਬੀ ਐਮ ਡਬਲਯੂ ਦਾ ਨਿਵੇਸ਼ ਹੋਣਾ। ਪਰ ਹੁਣ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਨਿਵੇਸ਼ ਬਾਰੇ ਜਿਹੜਾ ਝੂਠ ਆ ਉਹ ਫੜਿਆ ਗਿਆ। ਉਹ ਕਹਿ ਰਹੇ ਨੇ ਕਿ ਉਹਨਾਂ ਨੇ ਆਲੋਚਨਾ ਕੀਤੀ ਆ ਕਿ ਸਰਕਾਰ ਦੇ ਜਿਹੜੇ ਪਹਿਲੇ ਵਿੱਤੀ ਸਾਲ ਵੀਹ ਸੌ ਬਾਈ ਵੀਹ ਸੌ ਤੇਈ ਵਿੱਚ ਸੂਬੇ ਵਿੱਚ ਜਿਹੜਾ ਨਿਵੇਸ਼ ਆ ਪਚਾਸੀ ਫੀਸਦੀ ਤੋਂ ਜ਼ਿਆਦਾ ਵੀ ਗਿਰਾਵਟ ਆਈ ਆ, ਤੇ ਜਿਸ ਕਰਕੇ ਉਹਨਾਂ ਕਿਹਾ ਕਿ ਇਹ ਤਾਂ ਬਹੁਤ ਹੀ ਹੈਰਾਨੀ ਵਾਲੀ ਗੱਲ ਆ। ਔਰ ਹਾਲਾਂਕਿ ਗ੍ਰਹਿ ਮੰਤਰੀ ਨੇ, ਮੁੱਖ ਮੰਤਰੀ ਭਗਵੰਤ ਮਾਨ ਕੋਲ ਗ੍ਰਹਿ ਵਿਭਾਗ ਵੀ ਆ, ਜਿਸ ਦਾ ਕਿਉਂਕਿ ਗ੍ਰਹਿ ਵਿਭਾਗ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜਾ ਬਿਜ਼ਨਸਮੈਨ ਹੁੰਦਾ ਉਹ ਇੱਕ ਮਾਹੌਲ ਚਾਹੁੰਦਾ ਕਿ ਵਧੀਆ ਹੋਵੇ। ਪਰ ਪਿੱਛੇ ਜੇ ਜਿਹੜੇ ਲੁਧਿਆਣੇ ਦੇ ਜਿਹੜੇ ਬਹੁਤ ਸਾਰੇ ਉਦਯੋਗਪਤੀ ਆ, ਢਾਈ ਲੱਖ ਕਰੋੜ ਤੋਂ ਜ਼ਿਆਦਾ ਉਹ ਜਾ ਕੇ ਯੂਪੀ ਦੇ ਵਿੱਚ ਨਿਵੇਸ਼ ਕਰਕੇ ਆਏ ਨੇ। ਹੁਣ ਸਵਾਲ ਹੈ ਕਿ ਜੇ ਸਾਡਾ ਲੁਧਿਆਣੇ ਦੇ ਜਿਹੜੇ ਕਾਰੋਬਾਰੀ ਜਿਹੜੇ ਵਪਾਰੀ ਉਹ ਦੂਜੇ ਸੂਬਿਆਂ 'ਚ ਆ ਰਹੇ ਤੇ ਸਾਡੇ ਵਾਜੇ ਵੱਜ ਗਏ। ਇਹ ਜਿਹੜੀ ਸਟੱਡੀ ਆਈ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਨੇ ਹਲੇ ਕੋਈ ਟਿੱਪਣੀ ਨਹੀਂ ਕੀਤੀ ਇਸ ਮਸਲੇ ਵਿੱਚ। ਜਿਹੜੇ ਇਸ ਮਹਿਕਮੇ ਦੇ ਮੰਤਰੀ ਨੇ ਉਹ ਹੈ ਨੇ ਪ੍ਰਮੋਸ਼ਨ ਨੂੰ ਲੈ ਕੇ ਜਿਹੜੇ ਕਰਦੇ ਹੈਗੇ ਨੇ ਅਨਮੋਲ ਗਗਨਮਾਨ, ਹੋ ਸਕਦਾ ਕਿ ਇਸ ਮਸਲੇ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਮਲਵਿੰਦਰ ਸਿੰਘ ਕੰਗ ਜਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਟਿੱਪਣੀ ਕਰਨ। ਲੇਕਿਨ ਇਹ ਜਿਹੜਾ ਵਾ ਇਹ ਸਾਰੇ ਅੱਜ ਸ਼੍ਰੋਮਣੀ ਅਕਾਲੀ ਦਲ, ਚਾਹੇ ਸੁਖਬੀਰ ਸਿੰਘ ਬਾਦਲ ਹੈ, ਚਾਹੇ ਹਰਸਿਮਰਤ ਕੌਰ ਬਾਦਲ, ਚਾਹੇ ਬਿਕਰਮ ਸਿੰਘ ਮਜੀਠੀਆ ਜਾਂ ਸੁਨੀਲ ਜਾਖੜ ਜਾਂ ਤਰੁਣ ਚੁੱਘ, ਫਤਿਹ ਚੰਦ ਬਾਜਵਾ ਜਾਂ ਕਾਂਗਰਸ ਵੱਲੋਂ ਸੁਖਪਾਲ ਖਹਿਰਾ, ਰਾਜਾ ਅਮਰਿੰਦਰ ਸਿੰਘ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਪੰਜਾਬ ਦੇ ਜਿੰਨੇ ਵੀ ਤਮਾਮ ਵਿਰੋਧੀ ਧਿਰ ਦੇ ਲੀਡਰ, ਉਹਨਾਂ ਨੇ ਇਸ ਟਿੱਪਣੀ ਕੀਤੀ ਹੈਗੀ ਕਿ ਦੱਸਿਆ ਜਾਵੇ ਕਿ ਆਖਰ ਸੱਚਾਈ ਕੀ ਆ ਜਿਹੜੀ ਸਟੱਡੀ ਹੋਈ ਆ, ਕਿਉਂਕਿ ਸਟੱਡੀ ਜਿਹੜੀ ਆ ਉਹਦੇ ਮੁਤਾਬਕ ਹੁਣ ਸਰਕਾਰ ਨੂੰ ਸਟੇਟਮੈਂਟ ਦੇਣੀ ਬਣਦੀ ਹੈਗੀ ਆ ਕਿ ਪੰਜਾਬ ਦੀ ਜਨਤਾ ਨੂੰ ਦੱਸਿਆ ਜਾਵੇ ਉਹ ਨਿਵੇਸ਼ ਹੋਇਆ ਕਿੱਥੇ ਆ, ਇਹ ਘਟਿਆ ਕਿਉਂ, ਘਟਣ ਦੇ ਕਾਰਨ ਕੀ ਆ। ਕਿ ਜੇ ਪਿਛਲੇ ਸਾਲ ਵੀਹ ਸੌ ਇੱਕੀ ਵੀਹ ਸੌ ਬਾਈ ਦੇ ਵਿੱਚ ਤੇਈ ਹਜ਼ਾਰ ਤੋਂ ਜ਼ਿਆਦਾ ਕਰੋੜ ਦਾ ਨਿਵੇਸ਼ ਸੀ, ਹੁਣ ਸਿਰਫ ਚੌਂਤੀ ਸੌ ਕਰੋੜ ਰੁਪਇਆ, ਵਜ੍ਹਾ ਕੀ ਹੈ, ਕਿੱਥੇ ਗਿਆ? ਔਰ ਪੰਜਾਬ ਦਾ ਜਿਹੜਾ ਵਪਾਰੀ ਆ ਉਹ ਪੰਜਾਬ ਛੱਡ ਕੇ ਦੂਜੇ ਸੂਬਿਆਂ ਨੂੰ ਕਿਉਂ ਤਰਜੀਹ ਦੇ ਰਿਹਾ? ਤੁਹਾਡੀ ਜਿਹੜੀ ਇੰਡਸਟਰੀ ਪਾਲਿਸੀ ਆ ਉਹਦਾ ਕੀ ਬਣਿਆ? ਉਹ ਕਿਉਂ ਨਹੀਂ ਉਸ 'ਤੇ ਲੋਕ ਉਮੀਦ ਕਰ ਰਹੇ ਹੈਗੇ? ਕਿਉਂ ਨਹੀਂ ਜਿਹੜੇ ਬਿਜ਼ਨਸਮੈਨ ਆ ਉਹਨਾਂ ਨੇ ਭਰੋਸਾ ਜਤਾਇਆ? ਹਾਲਾਂਕਿ ਤੁਸੀਂ ਲੁਧਿਆਣੇ ਇੱਕ ਪ੍ਰੋ ਮੋਹਾਲੀ ਪ੍ਰੋਗਰਾਮ ਕੀਤਾ ਸੀ, ਉਹਦੇ 'ਚ ਕੀ ਕਰਕੇ ਉਹਦੇ 'ਚ ਤੁਸੀਂ ਉਹ ਕਪਿਲ ਸ਼ਰਮਾ ਵਗੈਰਾ ਲੈ ਕੇ, ਪਰ ਹੋਰ ਬਿਜ਼ਨਸਮੈਨ ਵੀ ਆ, ਉਹ ਤੁਹਾਨੂੰ ਕੀ ਕਮਿਟਮੈਂਟ ਕਰਕੇ ਗਏ ਨੇ ਉਹ ਵੀ ਦੱਸਣ ਦੀ ਲੋੜ ਆ। ਪਰ ਇਹ ਜਿਹੜੀ ਸਟੱਡੀ ਹੈ ਉਸ ਸਟੱਡੀ ਨੇ ਸਰਕਾਰ ਦੇ ਉਹਨਾਂ ਦਾਅਵਿਆਂ ਦਾ ਪਰਦਾਫਾਸ਼ ਕਰ ਦਿੱਤਾ ਹੈਗਾ ਜਿਹੜੇ ਦਾਅਵੇ ਪੰਜਾਬ ਸਰਕਾਰ ਵੱਲੋਂ ਬਹੁਤ ਕੀਤੇ ਗਏ ਸੀ।
ਬਹੁਤ ਬਹੁਤ ਧੰਨਵਾਦ ਭੁੱਲਰ ਸਾਹਿਬ ਤਮਾਮ ਜਾਣਕਾਰੀ ਦੇ ਲਈ। ਤੇ ਆ ਸੀ ਅੱਜ ਦੇ ਪੰਜਾਬ ਦੇ ਪੱਖ ਦੇ ਤੇ ਚਲੰਤ ਮੁੱਦੇ ਜਿਨ੍ਹਾਂ ਦੇ ਉੱਪਰ ਅਸੀਂ ਖਾਸ ਗੱਲਬਾਤ ਕੀਤੀ ਹੈ। ਤੁਸੀਂ ਵੀ ਕਮੈਂਟ ਦੇ ਜ਼ਰੀਏ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ, ਤੁਸੀਂ ਇਹਨਾਂ ਮੁੱਦਿਆਂ ਦੇ ਬਾਰੇ ਕੀ ਸੋਚਦੇ ਹੋ। ਹੋਰ ਅਜਿਹੇ ਮੁੱਦੇ ਜਾਣਨ ਦੇ ਲਈ, ਦੇਖਣ ਦੇ ਲਈ ਤੁਸੀਂ ਜੁੜੇ ਰਹੋ A B C Punjab ਦੇ ਨਾਲ।